ਲਾਇਨਸ ਕਲੱਬ ਸਮਾਣਾ ਵੱਲੋਂ ਸੜਕਾਂ ਉੱਤੇ ਦੋਪਹੀਆ ਵਾਹਨ ਚਾਲਕ ਜਿਹੜੇ ਕਿ ਵਿਦਆਊਟ ਹੈਲਮਟ ਚੱਲਦੇ ਆ, ਸੜਕ ਹਾਦਸਾ ਹੁੰਦਾ ਤਾਂ ਉਹਨੇ ਕੀਮਤੀ ਜਾਨ ਜਾਂਦੀ ਹੈ। ਉਸਕੇ ਤਹਿਤ ਹੀ ਅੱਜ ਟਰੈਫਿਕ ਪੁਲਿਸ, ਤੁਸੀਂ ਦੇਖੋ, ਉਹਨਾਂ ਦੇ ਨਾਲ ਲਾਇਨਸ ਕਲੱਬ ਸਮਾਣਾ ਗੋਲਡ ਔਰ ਸਿਟੀ ਪੁਲਿਸ ਵੀ ਨਾਲ ਲੱਗੀ ਹੈ। ਜਿਹੜੇ ਬੱਚੇ ਜਾਂ ਕੋਈ ਨੌਜਵਾਨ ਮੋਟਰਸਾਈਕਲ ਲੈ ਕੇ ਐਕਟਿਵਾ ਤੇ ਜਾ ਰਹੇ ਸੀ ਵਿਦਆਊਟ ਹੈਲਮਟ, ਉਹਨਾਂ ਨੂੰ ਹੈਲਮਟ ਦਿੱਤੇ ਗਏ ਹੈ। ਹੈਲਮਟ ਜ਼ਰੂਰੀ ਹੈ, ਦੇਖੋ ਵਿੱਚ ਵੀ ਨਹੀਂ ਲੈ ਸਕਦਾ ਕਿ ਵਿਅਕਤੀ ਹੈਲਮਟ ਹੈਲਮਟ ਦਿੱਤੇ ਗਏ ਹੈ। ਇੱਕ ਚੰਗਾ ਉਪਰਾਲਾ ਕੀਤਾ ਗਿਆ ਹੈ ਔਰ ਇਸकी ਸ਼ਲਾਘਾ ਕਰਨੀ ਚਾਹੀਦੀ ਹੈ।
ਅਰਸ਼, ਹਾਂਜੀ।
कितना खतरा है जिंदगी को जिंदगी को एक्सीडेंट में नुकसान है ना। अब लगाएंगे हेलमेट?
ਹਾਂਜੀ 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 ਲਗਾਏਂਗੇ, ਹਾਂਜੀ ਹਾਂਜੀ।
आपको मिल गया आपको हेलमेट तो ਹੈਲਮਟ ਲਗਾਣਗੇ। ਇਸ ਕਰਕੇ ਨੌਜਵਾਨਾਂ ਨੂੰ ਵੀ ਅਸੀਂ ਜਾਗਰੂਕ ਕਰ ਰਹੇ ਹਾਂ ਵੀ ਹੈਲਮਟ ਲਾ ਕੇ ਚੱਲੋ ਤਾਂ ਕਿ ਕੋਈ ਵੀ ਹਾਦਸਾ ਹੋਵੇ ਤਾਂ ਉਸकी ਜਾਨ ਬਚ ਜਾਏ, ਕਿਉਂਕਿ ਮਸ਼ੀਨਰੀ ਠੀਕ ਹੋ ਸਕਦੀ ਹੈ ਲੇਕਿਨ ਇਨਸਾਨ ਕੀ ਜਾਨ ਕੀਮਤੀ ਹੈ। ਸਿਰ ਤੇ ਹੈਲਮਟ ਲੱਗਿਆ ਹੋਵੇਗਾ ਤਾਂ ਉਸकी ਜ਼ਿੰਦਗੀ ਬਚ ਜਾਏਗੀ।
ਗੌਰਵ ਅਗਰਵਾਲ, ਲਾਇਨਸ ਕਲੱਬ ਸਮਾਣਾ ਗੋਲਡ ਦਾ ਮੈਂਬਰ ਹਾਂ ਮੈਂ।
ਗੌਰਵ ਜੀ, ਇਹ ਪ੍ਰੋਜੈਕਟ ਸ਼ੁਰੂ
ਇਹ ਜਿਹੜਾ ਪ੍ਰੋਜੈਕਟ ਹੈ, ਬਹੁਤ ਹੀ ਜ਼ਿੰਦਗੀਆਂ ਨੂੰ ਬਚਾਅ ਕਰੂਗਾ। ਮੈਂ ਆਮ ਨਾਗਰਿਕ ਨੂੰ, ਜਿਹੜੇ ਦੋ ਪਹੀਆ ਵਾਹਨ ਚਲਾਉਂਦੇ ਨੇ, ਉਹਨਾਂ ਨੂੰ ਰਿਕੁਐਸਟ ਕਰਦਾ ਕਿ ਉਹ ਵੈਸੇ ਆਪਣਾ ਹੈਲਮਟ ਨਾਲ ਲੈ ਕੇ ਚੱਲਣ ਘਰੋਂ ਦੀ। ਅਗਰ ਇਨ ਕੇਸ ਉਹਨਾਂ ਕੋਲ ਹੈਲਮਟ ਨਹੀਂ ਹੈਗਾ, ਉਹ ਆਊਟ ਆਫ ਸਟੇਸ਼ਨ ਜਾ ਰਹੇ ਨੇ, ਸਮਾਣਾ, ਪਟਿਆਲਾ, ਚੀਕਾ ਸਾਡੇ ਸ਼ਹਿਰ ਤੋਂ, ਤਾਂ ਉਹ ਉਰੇ ਬੈਂਕ ਦੇ ਉੱਤੋਂ ਆਪਣਾ ਹੈਲਮਟ ਲੈ ਕੇ ਯੂਜ਼ ਕਰਕੇ ਦੁਬਾਰਾ ਵਾਪਿਸ ਕਰਕੇ ਆਪਣੀ ਜਾਨ ਨੂੰ ਜੋਖਿਮ ਤੋਂ ਬਚਾ ਸਕਦੇ ਨੇ। ਇਹ ਸਾਡਾ ਉਪਰਾਲਾ ਮੈਨੂੰ ਲੱਗਦਾ ਬਹੁਤ ਸ਼ਲਾਘਾਯੋਗ ਰਹੇਗਾ। ਜਿਹੜੀ ਇਹ ਰਾਸ਼ਟਰੀ ਸੁਰੱਖਿਆ ਦੇ ਅਭਿਆਨ ਦੇ ਪੰਜਾਬ ਪੁਲਿਸ ਦੇ ਅੰਤਰਗਤ ਅਸੀਂ ਇਹ ਕੈਂਪ ਦਾ ਆਯੋਜਨ ਕੀਤਾ ਹੈ।
ਅਸੀਂ ਜਿਹੜਾ ਅ, ਰਾਸ਼ਟਰੀ ਸੜਕ ਸੁਰੱਖਿਆ ਮਾਹ ਜਿਹੜਾ ਹਰ ਸਾਲ ਐਸਐਸਪੀ ਪਟਿਆਲਾ ਵੱਲੋਂ ਜਾਂ ਸਾਡੀ ਪੰਜਾਬ ਪੁਲਿਸ ਵੱਲੋਂ ਤੇ ਸਾਡੇ ਲਾਇਨ ਕਲੱਬ ਸਮਾਣਾ ਗੋਲਡ ਵੱਲੋਂ ਕਈ ਸਾਲਾਂ ਤੋਂ ਮਨਾਇਆ ਜਾ ਰਿਹਾ ਹੈ। ਇਸ 'ਚ ਹਰ ਸਾਲ ਅਸੀਂ ਕੋਈ ਨਾ ਕੋਈ ਉਪਰਾਲਾ ਕਰਦੇ ਹਾਂ। ਜਿਵੇਂ ਪਿਛਲੀ ਵਾਰ ਅਸੀਂ ਤਿੰਨ ਹਜ਼ਾਰ ਗੱਡੀ ਤੇ ਰਿਫਲੈਕਟਰ ਲਗਾਏ ਸੀ, ਇਸ ਵਾਰ ਵੀ ਰਿਫਲੈਕਟਰ ਵੀ ਲਗਾ ਰਹੇ ਹਾਂ ਤੇ ਇਸ ਦੇ ਨਾਲ ਅਸੀਂ ਹੈਲਮਟ ਵੀ ਜਿਹੜੇ ਵੰਡ ਰਹੇ ਹਾਂ ਲੋਕਾਂ ਨੂੰ ਤੇ ਲੋਕਾਂ ਨੂੰ ਅਵੇਅਰ ਵੀ ਕਰ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਲਾਇਨ ਕਲੱਬ ਸਮਾਣਾ ਗੋਲਡ ਵੱਲੋਂ ਇੱਕ HelmetBank ਬਣਾਉਣ ਜਾ ਰਹੇ ਹਾਂ। ਉਹਦਾ ਇਹ ਹੋਏਗਾ ਕਿ ਤੁਹਾਨੂੰ ਸਮਾਣਾ 'ਚ ਹਰ ਪੈਟਰੋਲ ਪੰਪ ਤੇ HelmetBank ਮਿਲੇਗਾ। ਕਿਸੇ ਵੀ ਸੱਜਣ ਮਿੱਤਰ ਨੂੰ ਹੈਲਮਟ ਦੀ ਜ਼ਰੂਰਤ ਹੋਏਗੀ ਕਿਸੇ ਵੀ ਰੋਡ ਤੇ, ਚਾਹੇ ਉਹ ਚੀਕਾ ਰੋਡ ਹੈ, ਚਾਹੇ ਪਾਤੜਾਂ ਰੋਡ ਹੈ ਜਾਂ ਭਵਾਨੀਗੜ੍ਹ ਰੋਡ ਹੈ, ਜਿਹੜਾ ਵੀ ਪੰਪ ਪਹਿਲਾਂ ਆਏਗਾ ਉਸ ਤੇ HelmetBank ਬਣਾਇਆ ਜਾਏਗਾ। ਜਿਸ ਬੰਦੇ ਨੂੰ ਵੀ ਜ਼ਰੂਰਤ ਹੋਊਗੀ, ਉਹ ਆਪਣਾ ਹੈਲਮਟ ਉਸ ਤੋਂ ਪੰਪ ਤੋਂ ਲੈ ਜਾਇਆ ਕਰੇਗਾ ਆਈਡੀ ਕਾਰਡ ਦਿਖਾ ਕੇ ਤੇ ਵਾਪਿਸ ਆਪਣਾ ਅ, ਜਦੋਂ ਵਰਤ ਕੇ ਵਾਪਸ ਰੱਖ ਜਾਇਆ ਕਰੇਗਾ।
ਮਨ ਤਾਂ ਸਿਰਫ ਇੱਕੇ ਗੱਲ ਹੈ ਵੀ ਲੋਕਾਂ ਦੀ ਜਾਨ ਦੀ ਸੁਰੱਖਿਆ ਹੋ ਸਕੇ ਔਰ ਉੱਥੇ ਸੁਰੱਖਿਆ ਨਿਯਮਾਂ ਦੀ ਵੀ ਪਾਲਣਾ ਹੋ ਸਕੇ। ਔਰ ਸਭ ਤੋਂ ਬੜੀ ਗੱਲ ਇਹ ਹੈ ਵੀ ਜਿਸ ਟਾਈਮ ਵੀ ਦੋ ਦੋ ਪਹੀਆ ਵਾਹਨ ਦਾ ਜਦ ਐਕਸੀਡੈਂਟ ਹੁੰਦਾ ਹੈ, ਤਾਂ ਉਸ ਦੇ ਵਿੱਚ ਸਭ ਤੋਂ ਜ਼ਿਆਦਾ ਖਤਰਨਾਕ ਜੋ ਹੈ ਸਿਰ ਦੇ ਵਿੱਚ ਸੱਟ ਸੱਟ ਖਤਰਨਾਕ ਹੁੰਦੀ ਹੈ, ਜਿਸ ਨਾਲ ਉਸ ਦੀ ਜਾਨ ਵੀ ਜਾ ਸਕਦੀ ਹੈ। ਔਰ ਬਸ ਉਸ ਦੀ ਜਾਨ ਮਾਲ ਦੀ ਸੁਰੱਖਿਆ ਹੋ ਸਕੇ, ਇਸ ਦੇ ਦੇ ਵਿੱਚ ਲੋਕਾਂ ਨੂੰ ਮੋਟੀਵੇਟ ਕਰਨ ਵਾਸਤੇ ਅਸੀਂ ਇਹ ਕੈਂਪ ਲਗਾਇਆ। ਔਰ ਲੋਕਾਂ ਨੂੰ ਅਸੀਂ ਇਹ ਬੇਨਤੀ ਵੀ ਕਰਦੇ ਹਾਂ ਵੀ ਹੈਲਮਟ ਦੀ ਵਰਤੋਂ ਕਰਨ। ਹੈਲਮਟ ਜਿੱਥੇ ਉਰੇ ਲੋਕਾਂ ਨੂੰ ਦਿੱਤੇ ਗਏ ਨੇ, ਉੱਥੇ ਹੀ ਅਸੀਂ ਉਰੇ ਇੱਕ ਉਪਰਾਲਾ ਕੀਤਾ ਵੀ ਤਕਰੀਬਨ ਉਰੇ ਕਈ ਸ਼ਹਿਰ ਦੇ ਜਿਹੜੇ ਬਾਹਰ ਬਾਰਡਰ ਪੁਆਇੰਟ ਨੇ, ਉੱਥੇ ਜੋ ਪੈਟਰੋਲ ਪੰਪ ਨੇ, ਉੱਥੇ ਅਸੀਂ ਇਹ ਹੈਲਮਟ ਰਖਾਵਾਂਗੇ ਔਰ HelmetBank ਦਾ ਨਾਮ ਅਸੀਂ ਇਹਨੂੰ ਦਿੱਤਾ ਗਿਆ ਹੈ, ਜਿਸ ਨਾਲ ਉਹਨਾਂ ਦਾ ਜ- ਕਿਸੇ ਵਿਅਕਤੀ ਲਵੇ ਜਦ ਹੈਲਮਟ ਨਹੀਂ ਹੈਗਾ, ਉਹ ਆਪਣਾ ਕੰਮ ਸਾਰਨ ਵਾਸਤੇ ਕਿਤੇ ਜਾਂਦੇ ਹੋਏ, ਸੜਕ ਤੇ ਜਾਂਦੇ ਹੋਏ ਉਹ ਹੈਲਮਟ ਉੱਥੋਂ ਲੈ ਜੇ ਤੇ ਵਾਪਸੀ ਤੇ ਉੱਥੇ ਹੀ ਜਮ੍ਹਾਂ ਕਰਾ ਕੇ ਆਪਣਾ ਕੰਮ ਸਾਰ ਸਕਦਾ ਹੈ ਔਰ ਨਿਯਮਾਂ ਦੀ ਪਾਲਣਾ ਵੀ ਹੋ ਸਕਦੀ ਹੈ ਔਰ ਜਾਨ ਮਾਲ ਦੀ ਸੁਰੱਖਿਆ ਵੀ ਹੋ ਸਕਦੀ ਹੈ।
ਮੈਂ ਬਹੁਤ ਹੀ ਇਹਨਾਂ ਦੇ ਅਸੀਂ ਆਭਾਰੀ ਹਾਂ ਜਿਨ੍ਹਾਂ ਨੇ ਇਹ ਇੱਕ ਕੈਂਪ ਲਾਇਆ। ਇਹ ਬੜਾ ਡਿਫਰੈਂਟ ਜਿਹਾ ਆਈਡੀਆ, ਕਿਉਂਕਿ ਜੇ ਆਪਣੀ ਜਾਨ ਹੈ ਤਾਂ ਇਹ ਜਹਾਨ ਹੈ। ਆਪਾਂ ਰੋਡ ਤੇ ਚੱਲਦੇ ਹਾਂ, ਤਮਾਮ ਵਾਰ ਰੋਡ ਤੇ ਚੱਲਦੇ ਚੱਲਦੇ ਦੇਖਦੇ ਐਕਸੀਡੈਂਟ ਹੁੰਦਾ ਆ। ਜਦੋਂ ਆਪਾਂ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਾਂਗੇ, ਹੈਲਮਟ ਪਾ ਕੇ ਚੱਲਾਂਗੇ, ਅਗਰ ਕੋਈ ਐਕਸੀਡੈਂਟ ਵੀ ਹੁੰਦਾ ਆ ਤਾਂ ਆਦਮੀ ਬਚ ਗਿਆ।
ਹੈਲਮਟ ਲਗਾ ਕੇ ਚੱਲਣਾ ਬਹੁਤ ਜ਼ਰੂਰੀ ਹੈ, ਉਸ ਦੇ ਨਾਲ ਤੁਹਾਡੀ ਜ਼ਿੰਦਗੀ ਬਚ ਸਕਦੀ ਹੈ। ਲਾਇਨਸ ਕਲੱਬ ਕੇ ਸਹਿਯੋਗ ਦੇ ਨਾਲ ਔਰ ਸਿਟੀ ਪੁਲਿਸ ਵੀ ਜਿਹੜੇ ਵਿਦਆਊਟ ਹੈਲਮਟ ਚੱਲ ਰਹੇ ਸੀ, ਉਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਹੈਲਮਟ ਤਕਸੀਮ ਕੀਤੇ ਗਏ ਹੈ। ਹੈਲਮਟ ਮਿਲੇ ਹੈ, ਲਗਾਓਗੇ ਅੱਗੇ ਤੋਂ? ਹਾਂਜੀ ਹਾਂ। ਕੀ ਨਾਮ ਤੁਹਾਡਾ?
ਨਿਰਮਲ ਸਿੰਘ।
हेलमेट लगा के चलाओगे ਅੱਗੇ ਤੋਂ?
ਹਾਂਜੀ ਹਾਂ, ਜ਼ਰੂਰੀ ਹੈ ਜੀ।
मनोज कुमार है जी।
मनोज जी, हेलमेट नहीं लगाया, आपको हेलमेट दिया जा रहा है, लगाएंगे आगे से?
हाँ, यहाँ लगाएंगे जी, बहुत बढ़िया जी।
नुकसान हो सकता है विदाउट हेलमेट के?
हाँ जी, हाँ, बिल्कुल जी।
हैं?
बहुत नुकसान है जी बिना हेलमेट के जी।